ਦਾ ਨਾਮ ਜਪਿਆ ਹੋਵੇ, ਮਹਾਰਾਜ ਫਿਰ ਔਖੀ ਘੜੀ ਵੇਖਣ ਨਹੀਂ ਦਿੰਦਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਸੰਭਾਲੇ। ਮਹਾਰਾਜ ਫਿਰ ਕਿਰਪਾ ਕਰ ਦਿੰਦੇ ਨੇ। ਸਤਿਗੁਰੂ ਜੀ ਦੇ ਜੀਵਨ ਦੇ ਤਿੰਨ ਪੜਾਅ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਜੀਵਨ ਦੇ ਤਿੰਨ ਪੜਾਅ ਦੀ ਆਪਾਂ ਵਿਚਾਰ ਕਰਨੀ ਹੈ, ਕਿਉਂਕਿ ਹੁਕਮ ਵੀ ਹੋਇਆ ਮਹਾਰਾਜ ਜੀ ਦੇ ਇਤਿਹਾਸ ਜੀਵਨ ਦੇ ਵਿੱਚੋਂ ਵੀ ਗੁਰਬਾਣੀ ਦੇ ਰਾਹੀਂ ਜਿੰਨਾ ਵੀ ਸਮਾਂ ਪ੍ਰਾਪਤ ਹੋਇਆ ਹੈ, ਸਤਿਗੁਰੂ ਜੀ ਦੇ ਗੁਣ ਗਾਉਣੇ ਨੇ। ਤਿੰਨ ਪੜਾਅ ਕਿਹੜੇ ਨੇ? ਇੱਕ ਹੈ ਭਾਈ ਜੇਠਾ, ਇੱਕ ਰਾਮਦਾਸ, ਇੱਕ ਧੰਨ ਧੰਨ ਗੁਰੂ ਰਾਮਦਾਸ। ਤਿੰਨ ਪੜਾਅ। ਵਿਦਵਾਨਾਂ ਨੇ ਕਈ ਥਾਵਾਂ ਤੇ ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਸਤਿਗੁਰੂ ਜੀ ਦੇ ਗੁਣ ਬਿਆਨ ਕੀਤੇ ਨੇ। ਆਪੋ ਆਪਣੀ ਕਲਮ ਹੁੰਦੀ ਹੈ, ਜਿੰਨੀ ਵੀ ਸੋਝੀ ਕਿਸੇ ਨੂੰ ਪ੍ਰਾਪਤ ਹੁੰਦੀ ਉਹਦੇ ਮੁਤਾਬਿਕ ਉਹ ਲਿਖ ਦਿੰਦਾ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਜਿੰਨੀ ਵੀ ਮੱਤ ਕਿਸੇ ਨੂੰ ਪ੍ਰਾਪਤ ਹੁੰਦੀ, ਸਤਿਗੁਰੂ ਜੀ ਦੇ ਜੀਵਨ ਦੇ ਅੰਦਰ ਸਭ ਤੋਂ ਪਹਿਲਾ ਨਾਮ ਆਇਆ ਬਾਬਾ ਠਾਕੁਰ ਦਾਸ ਜੀ। ਬਾਬਾ ਠਾਕੁਰ ਦਾਸ ਜੀ, ਬਾਬਾ ਠਾਕੁਰ ਦਾਸ ਜੀ ਦੇ ਘਰ ਸੁਪੁੱਤਰ ਪੈਦਾ ਹੋਇਆ ਹੈ, ਜਿਨ੍ਹਾਂ ਦਾ ਨਾਮ ਬਾਬਾ ਹਰਦਾਸ ਦਾਸ ਜੀ ਹੋਇਆ। ਗੁਰਬਾਣੀ ਦੇ ਅੰਦਰ ਇੱਕੋ ਪਿਤਾ ਦੇ ਨਾਮ ਦਾ ਜ਼ਿਕਰ ਹੈ, ਉਹ ਹੈ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਿਤਾ ਦਾ, ਬਾਬਾ ਹਰਦਾਸ ਜੀ। ਬਾਬਾ ਹਰਦਾਸ ਜੀ ਤੇ ਮਾਤਾ ਦਇਆ ਕੌਰ ਜੀ ਦੇ ਘਰ ਇਹ ਸੰਤਾਨ ਪੈਦਾ ਹੋਈ ਹੈ। ਵਿਦਵਾਨਾਂ ਨੇ ਵੱਖਰੇ ਵੱਖਰੇ ਜ਼ਿਕਰ ਕੀਤੇ ਨੇ। ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਤਾਂ ਇਹ ਵੀ ਲਿਖਿਆ ਕਿ ਗੁਰੂ ਰਾਮਦਾਸ ਮਹਾਰਾਜ ਜੀ ਦਾ ਇੱਕ ਭਰਾ ਤੇ ਇੱਕ ਭੈਣ ਵੀ ਸੀ। ਉਹਨਾਂ ਨਾਮ ਵੀ ਲਿਖਤਾ। ਭਰਾ ਦਾ ਨਾਂ ਸੀ, ਛੋਟਾ ਭਰਾ ਸੀ, ਉਹਨਾਂ ਦਾ ਨਾਂ ਸੀ ਬਾਬਾ ਹਰਦਿਆਲ ਤੇ ਭੈਣ ਦਾ ਨਾਂ ਸੀ ਰਮਦਾਸੀ। ਇਹ ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਲਿਖਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਬੜੇ ਪ੍ਰਸੰਨ ਹੋ ਕੇ ਮਾਤਾ ਪਿਤਾ ਜੀ ਨੇ ਭਾਈ ਜੇਠਾ ਰੱਖਿਆ। ਭਾਈ ਜੇਠਾ।
ਵੱਡਾ ਪੁੱਤਰ ਜੇਠਾ, ਇੱਥੋਂ ਨਾਮ ਪ੍ਰਸਿੱਧ। ਭਾਵੇਂ ਕਈ ਵਿਦਵਾਨਾਂ ਨੇ, ਮੈਂ ਨਾਲ ਨਾਲ ਬੇਨਤੀ ਤਾਂ ਕਰ ਰਿਹਾ ਕਿਉਂਕਿ ਮੀਡੀਆ ਦਾ ਯੁੱਗ ਹੈ, ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਇਹ ਨਾਂ ਲਿਖਿਆ। ਵੈਸੇ ਬਹੁਤ ਥਾਵਾਂ ਤੇ ਭਾਈ ਜੇਠੇ ਦਾ ਨਾਮ ਨਹੀਂ ਆਉਂਦਾ। ਭਾਈ ਜੇਠਾ ਜੀ ਵੱਡੇ ਨੇ। ਸਤਿਗੁਰੂ ਜੀ ਨੇ ਐਸੀ ਪਰਮਾਤਮਾ ਨੇ ਕਲਾ ਵਰਤਾਈ, ਭਾਵੇਂ ਮਾਤਾ ਪਿਤਾ ਜੀ ਨੇ ਅਨੇਕਾਂ ਲਾਡ ਲਡਾਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਅੰਦਰ ਵੀ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਰੀਰ ਦਾ ਨਕਸ਼ਾ ਬਣਾਇਆ ਭੱਟ ਸਾਹਿਬਾਨ ਨੇ। ਮਹਾਰਾਜ ਜੀ ਦਿਸਦੇ ਕਿਹੋ ਜਿਹੇ ਸੀ, ਸਤਿਗੁਰੂ ਜੀ ਦਾ ਚਿਹਰਾ ਕਿਹੋ ਜਿਹਾ ਸੀ, ਤੁਸੀਂ ਰੋਜ਼ ਪੜ੍ਹਦੇ ਹੋ। ਕਈ ਗੁਰੂ ਘਰਾਂ ਦੇ ਅੰਦਰ ਭੱਟਾਂ ਦੇ ਸਵਈਏ ਪੜ੍ਹੇ ਜਾਂਦੇ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਦੋਂ ਵੀ ਤੁਸੀਂ ਸੁਣਦੇ ਹੋ, ਭੱਟ ਸਾਹਿਬਾਨਾਂ ਨੇ ਕਮਾਲ ਕਰਤੀ। ਭੱਟ ਸਾਹਿਬਾਨਾਂ ਨੇ ਕਿਰਪਾ ਕੀਤੀ, ਕਹਿੰਦੇ ਕਵਲ ਨੈਣ ਮਧੁਰ ਬੈਣ ਕੋਟ ਸੈਣ ਸੰਗ ਸੋਭ, ਕਹਿਤ ਮਾਂ ਜਸੋਦ ਜਿਸੈ ਦਹੀ ਭਾਤ ਖਾਹੇ ਜੀ। ਕ੍ਰਿਸ਼ਨ ਭਗਵਾਨ ਜੀ ਦੇ ਨਾਲ ਕਹਿੰਦੇ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਜਿਹੜੇ ਨੈਣ ਸਨ ਨਾ, ਕਵਲ ਨੈਣ, ਕਵਲ ਭਾਵ ਕੌਲ ਦੇ ਫੁੱਲ ਵਰਗੇ ਨੈਣ ਸਨ। ਸਭ ਤੋਂ ਉੱਤਮ ਫੁੱਲ ਮੰਨਿਆ ਗਿਆ ਕਮਲ ਦਾ। ਮਹਾਰਾਜ ਜੀ ਦੇ ਜਿਹੜੇ ਅੱਖਾਂ ਸਨ, ਨੈਣ ਸਨ, ਕਮਲ ਦੇ ਫੁੱਲ ਵਰਗੀਆਂ ਸਨ। ਭਾਵੇਂ ਗੁਰਬਾਣੀ ਦੇ ਰਾਹੀਂ ਆਪਾਂ ਆਪ ਜੀ ਨਾਲ ਇਤਿਹਾਸ ਸਾਂਝਾ ਕਰਨਾ, ਕਿਉਂਕਿ ਗੁਰਬਾਣੀ ਦੀ ਕਸਵੱਟੀ ਤੇ ਪੂਰਾ ਉਤਰਦਾ ਹੋਵੇ। ਕਵਲ ਨੈਣ ਮਧੁਰ ਬੈਣ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਬੈਣ ਭਾਵ ਬਚਨ, ਬਚਨ ਕਿਹੋ ਜਿਹੇ ਸਨ? ਮਧੁਰ ਸਨ, ਮਿੱਠੇ ਸੀ। ਅੱਜ ਦੁਨੀਆ ਉੱਤੇ ਬੜੇ ਕੌੜੇ ਬੋਲ ਬੋਲੇ ਜਾਂਦੇ ਨੇ, ਇੱਥੋਂ ਤੱਕ ਸਟੇਜਾਂ ਦੇ ਉੱਤੇ ਖੜ੍ਹ ਕੇ ਵੀ, ਬੈਠ ਕੇ ਵੀ ਕੌੜੇ ਬੋਲ ਬੋਲੇ ਜਾਂਦੇ। ਮਹਾਰਾਜ ਜੀ ਦੇ ਮਿੱਠੇ ਬੋਲ ਸਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਤੇ ਮੈਂ ਜ਼ਿਕਰ ਕਰ ਰਿਹਾ ਸੀ ਭਾਈ ਜੇਠਾ, ਪਹਿਲਾ ਪੜਾਅ। ਮਾਤਾ ਪਿਤਾ ਜੀ ਨੇ ਭਾਈ ਜੇਠੇ ਨੂੰ ਲਾਡ ਲਡਾਏ, ਪਿਆਰ ਕੀਤਾ ਤੇ ਭੱਟ ਸਾਹਿਬਾਨਾਂ ਨੇ ਕਿਹਾ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਅੱਖਾਂ ਜਿਹੜੀਆਂ ਸਨ ਕਮਲ ਫੁੱਲ ਵਰਗੀਆਂ।
ਸਤਿਗੁਰੂ ਜੀ ਦੇ ਜਿਹੜੇ ਬਚਨ ਸਨ ਮਿੱਠੇ ਸਨ, ਮਧੁਰ ਬੈਣ ਕੋਟ ਸੈਨ। ਜਿਵੇਂ ਕ੍ਰਿਸ਼ਨ ਭਗਵਾਨ ਦੇ ਮਗਰ ਕਰੋੜਾਂ ਦੀ ਜਿਹੜੀ ਸੈਨਾ ਸੀ ਨਾ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਅੱਜ ਕਰੋੜਾਂ ਲੋਕ ਲੋਚਦੇ ਨੇ, ਗੁਰੂ ਰਾਮਦਾਸ ਮਹਾਰਾਜ ਦੇ ਦਰਸ਼ਨ ਹੋ ਜਾਣ। ਕਰੋੜਾਂ ਲੋਕ। ਕੋਟ ਸੈਨ ਸੰਗ ਸੋਭ, ਸੰਗ ਕਹਿੰਦੇ ਨੇ ਨੇੜੇ ਲੱਗਣਾ, ਸੋਭ ਕਹਿੰਦੇ ਨੇ ਸ਼ੋਭਾ ਪਾਉਣੀ। ਹਰ ਇੱਕ ਦਾ ਮਨ ਕਰਦਾ ਹੈ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਨਾਲ ਲੱਗ ਕੇ ਮੈਂ ਸ਼ੋਭਾ ਪਾ ਲਵਾਂਗਾ, ਨਾਲ ਲੱਗ ਕੇ। ਅੱਜ ਹਰਿਮੰਦਰ ਸਾਹਿਬ ਜੀ ਦੇ ਅੰਦਰ ਤੁਸੀਂ ਜਾਂਦੇ ਹੋ, ਜਦੋਂ ਪਰਕਰਮਾ ਦੇ ਵਿੱਚ ਐਂਟਰ ਹੁੰਦੇ ਹੋ, ਸਭ ਤੋਂ ਪਹਿਲਾਂ ਆਪਾਂ ਲਾਈਨ ਦੇਖਦੇ ਹਾਂ ਵੀ ਲਾਈਨ ਕਿੰਨੀ ਲੰਮੀ ਹੈ। 4-4 ਘੰਟੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਜਿਹੜੀਆਂ ਨੇ ਉਹ ਖੜ ਜਾਂਦੀਆਂ ਨੇ 4-4 ਘੰਟੇ। ਕਵਲ ਨੈਣ ਮਧੁਰ ਬੈਣ ਕੋਟ ਸੈਨ ਸੰਗ ਸੋਭ, ਕਹਿਤ ਮਾਂ ਜਸੋਦ ਜਿਸੈ ਦਹੀ ਭਾਤ ਖਾਹੇ ਜੀ। ਕ੍ਰਿਸ਼ਨ ਭਗਵਾਨ ਦੀ ਮਾਂ ਦਾ ਨਾਂ ਸੀ ਜਸੋਦਾ। ਇੱਥੇ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਮਾਂ ਪਿਓ ਨੇ ਲਾਡ, ਕਹਿੰਦੇ ਨੇ ਜਿਵੇਂ ਜਸੋਦਾ ਕ੍ਰਿਸ਼ਨ ਭਗਵਾਨ ਜੀ ਨੂੰ ਦਹੀਂ ਤੇ ਚੌਲ ਖਵਾਉਂਦੇ ਸੀ ਨਾ, ਭਾਤ ਕਹਿੰਦੇ ਨੇ ਵੱਖਰੇ ਵੱਖਰੇ ਖਾਣਿਆਂ ਨੂੰ, ਚਾਵਲ ਨੂੰ, ਚੌਲ ਨੂੰ। ਇਵੇਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਮਾਤਾ ਪਿਤਾ ਗੁਰੂ ਰਾਮਦਾਸ ਮਹਾਰਾਜ ਜੀ ਨੂੰ, ਭਾਈ ਜੇਠਾ ਜੀ ਨੂੰ ਜਲ ਪਾਣੀ ਛਕਾਉਂਦੇ ਸਨ। ਕਵਲ ਨੈਣ ਮਧੁਰ ਬੈਣ ਕੋਟ ਸੈਨ ਸੰਗ ਸੋਭ, ਕਹਿਤ ਮਾਂ ਜਸੋਦ ਜਿਸੈ ਦਹੀ ਭਾਤ ਖਾਹੇ ਜੀ। ਦੇਖ ਰੂਪ ਅਤ ਅਨੂਪ ਮੋਹ ਮਹਾ ਮਗ ਭਈ, ਕਿੰਕਨੀ ਸ਼ਬਦ ਝੰਤਕਾਰ ਖੇਲ ਪਾਹੇ ਜੀਓ। ਬੜੇ ਸੋਹਣੇ ਅਰਥ ਕੀਤੇ ਇਸ ਵਿਦਵਾਨ ਨੇ। ਕਹਿੰਦੇ ਗੁਰੂ ਰਾਮਦਾਸ ਜੀ ਜਦੋਂ ਭਾਈ ਜੇਠਾ ਦੇ ਰੂਪ ਵਿੱਚ ਖੇਡਦੇ ਸਨ, ਖੇਡ ਮਚਾਉਂਦੇ ਸੀ ਛੋਟੀ ਉਮਰ। ਕਿੰਕਨੀ ਦਾ ਅਰਥ ਉਹਨਾਂ ਕੀਤਾ ਤੜਾਗੀ। ਕਹਿੰਦੇ ਨੇ ਮਹਾਰਾਜ ਜੀ ਦੀ ਜਿਹੜੀ ਲੱਕ ਤੇ ਬੰਨੀ ਤੜਾਗੀ ਜਿਹੜੀ, ਉਹ ਬੜੀ ਕਹਿੰਦੇ ਨੇ ਜਦੋਂ ਛਣਕਾਰ ਦੇ ਰੂਪ ਵਿੱਚ ਆਵਾਜ਼ ਆਉਂਦੀ ਸੀ ਉਦੋਂ ਕਹਿੰਦੇ ਬੜੇ ਚੰਗੇ ਲੱਗਦੇ ਸਨ। ਦੇਖ ਰੂਪ ਅਤ ਅਨੂਪ ਮੋਹ ਮਹਾ ਮਗ ਭਈ, ਕਿੰਕਨੀ ਸ਼ਬਦ ਝੰਤਕਾਰ ਖੇਲ ਪਾਹੇ ਜੀ।
ਸਭ ਤੋਂ ਵੱਡੀ ਜਿਹੜੀ ਗੱਲ ਕੀਤੀ ਹੈ ਭੱਟ ਸਾਹਿਬਾਨਾਂ ਨੇ, ਕਹਿੰਦੇ ਨੇ ਹਰ ਇੱਕ ਜਿਹੜਾ ਵੀ ਜੀਵ ਇੱਥੇ ਜਿਸ ਦਾ ਜਨਮ ਹੋਇਆ ਹੈ, ਜਿਹੜਾ ਅਸੀਂ ਦੁਨੀਆ ਦੇ ਉੱਤੇ ਇਹਨਾਂ ਅੱਖਾਂ ਨਾਲ ਵੇਖ ਰਹੇ ਹਾਂ, ਉਹ ਸਾਰੇ ਕਾਲ ਦੇ ਅਧੀਨ ਨੇ, ਕਾਲ ਦੇ ਅਧੀਨ, ਸਮੇਂ ਦੇ ਅਧੀਨ ਨੇ। ਪਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕੈਸੇ ਨੇ? ਕਹਿੰਦੇ ਨੇ ਸਮਾਂ ਉਹਨਾਂ ਦੇ ਚਰਨਾਂ ਦੇ ਅਧੀਨ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਅਧੀਨ ਹੈ। ਤੇ ਅਸੀਂ ਰੋਜ਼ ਪੜ੍ਹਦੇ ਹਾਂ, ਕਾਲ ਕਲਮ ਹੁਕਮ ਹਾਥ, ਕਹੋ ਕੌਣ ਮੇਟ ਸਕੈ, ਈਸ ਬਮ ਗਿਆਨ ਧਿਆਨ ਧਰਤ ਹੀਐ, ਚਾਹੇ ਜੀਉ ਵਾਹਿਗੁਰੂ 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 ਵਾਹਿਗੁਰੂ। ਕਾਲ ਕਲਮ, ਕਾਲ ਦੀ ਜਿਹੜੀ ਕਲਮ ਹੈ ਨਾ, ਕਾਲ ਕਲਮ ਹੁਕਮ ਹਾਥ, ਉਹ ਵੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਹੁਕਮ ਦੀ ਪਾਲਣਾ ਕਰਦੀ ਹੈ। ਭਾਵ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਅਧੀਨ ਹੈ। ਕਾਲ ਕਲਮ ਹੁਕਮ ਹਾਥ, ਕਹੋ ਕੌਣ ਮੇਟ ਸਕੈ। ਕਹਿੰਦੇ ਨੇ ਦੁਨੀਆ ਉੱਤੇ ਕੋਈ ਤਾਕਤ ਹੈ ਜਿਹੜੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਹੁਕਮ ਨੂੰ ਮਿਟਾ ਸਕੇ? ਕੋਈ ਦੁਨੀਆ ਉੱਤੇ ਤਾਕਤ ਨਹੀਂ। ਜੋ ਗੁਰੂ ਰਾਮਦਾਸ ਮਹਾਰਾਜ ਜੀ ਨੇ ਲਿਖ ਦਿੱਤਾ, ਜੋ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਹਿ ਦਿੱਤਾ, ਦੁਨੀਆ ਦੀ ਕੋਈ ਤਾਕਤ ਨਹੀਂ ਕਿ ਜਿਹੜੀ ਉਹਨੂੰ ਮਿਟਾ ਸਕੇ। ਕਾਲ ਕਲਮ ਹੁਕਮ ਹਾਥ, ਕਹੋ ਕੌਣ ਮੇਟ ਸਕੈ, ਈਸ ਬਮ ਗਿਆਨ ਧਿਆਨ ਧਰਤ ਹੀਐ, ਚਾਹੇ ਜੀ।